ਵੀ ਇਹ ਇਕੱਠ ਅੰਮ੍ਰਿਤਪਾਲ ਸਿੰਘ ਵੇਲੇ ਕਿਉਂ ਨਾ ਹੋਏ ਯਾਰ?
ਹੂੰ।
ਉਹ ਕਿੱਥੇ ਗਲਤ ਸੀਗੇ? ਜਾਂ ਉਹਨਾਂ ਦੇ ਕਿਹੜਾ ਇਹ ਜਿਹਾ ਪਰਚਾ ਪਾਤਾ ਸੀਗਾ? ਉਹਨਾਂ ਨੇ ਕਿਹੜਾ ਉੱਥੇ ਥਾਣੇ 'ਚ ਜਾ ਕੇ ਕੋਈ ਗਲਤ ਪਰਚਾ ਉਹ ਕਰਾ, ਉਹ ਪੂਰਾ ਨਜਾਇਜ਼ ਪਰਚਾ ਉਹਨਾਂ ਨੇ ਕਰਾਇਆ ਸੀ।
Lakha Sidhana ਕਹਿੰਦਾ ਇਹ ਤਾਂ ਲੋਕ ਲੋਕ ਡਰਪੋਕ ਨਿਕਲੇ, ਸਰਕਾਰ ਦੀ ਨੀਤੀ ਸੀ ਕਿ ਪਰਚਾ ਹੀ ਦੇਸ਼ ਦਰੋਹ ਦਾ ਪਾਓ ਕਿ ਕੋਈ ਨੇੜੇ ਹੀ ਨਾ, ਕੋਈ ਗੱਲ ਹੋਈ।
ਨਹੀਂ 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 ਨਹੀਂ, ਸੱਦਾ ਕਿਹਨੇ ਦੇਣਾ ਸੀ? ਸੱਦਾ ਕਿਹਨੇ ਦੇਣਾ ਸੀ?
ਹੂੰ।
ਸੱਦਾ ਤੁਸੀਂ ਦੇਣਾ ਸੀ, ਲੋਕਾਂ ਨੇ ਤਾਂ ਨਹੀਂ ਸੀ ਦੇਣਾ। ਤੁਸੀਂ ਸੱਦਾ ਦੇਣਾ ਸੀ, ਲੋਕਾਂ ਨੇ ਇਕੱਠੇ ਹੋਣਾ ਸੀ।
ਹੂੰ।
ਉਦੋਂ ਲੋਕਾਂ ਤੇ ਪਾ ਦਿੰਦੇ ਹੋ। ਉਦਣ ਕੀ ਸੀਗਾ? ਸਿੱਧੂ ਮੂਸੇਵਾਲੇ ਦੀ ਵਰਸੀ ਸੀਗੀ।
ਜੀ। ਹੂੰ।
ਚਲੋ ਉਦਣ ਸਾਰੇ ਜਾਣੇ ਬਿਜ਼ੀ ਸੀ, ਆਪਾਂ ਨਹੀਂ ਜਾ ਸਕੇ, ਪਰ ਦੂਸਰੇ ਦਿਨ ਤਾਂ ਵਿਹਲੇ ਹੋ ਗਏ, ਪਤਾ ਹੋ ਗਿਆ ਭਾਈ ਅੰਮ੍ਰਿਤਪਾਲ ਨੂੰ ਅਰੈਸਟ ਕਰ ਲਿਆ ਗਿਆ।
ਹੂੰ।
ਐਜੀਟੇਸ਼ਨ ਬਾਅਦ ਚੋਂ ਸ਼ੁਰੂ ਹੁੰਦੇ ਨੇ।
ਜੀ।
ਦੂਸਰੀ ਚੀਜ਼, ਸਿਮਰਜੀਤ ਸਿੰਘ ਮਾਨ ਸਾਡੇ ਬਹੁਤ ਸਤਿਕਾਰਤ ਲੀਡਰ ਨੇ, ਸਾਰੀ ਉਮਰ ਲਾਤੀ, ਆਪਾਂ ਉਹਨਾਂ ਦੇ ਇੱਕ ਪੈਰ ਦੀ ਕਿਣਕ ਬਰਾਬਰ ਵੀ ਨਹੀਂ।
ਹੂੰ।
ਪਰ ਵੀਰੇ ਵੀ ਜਦੋਂ ਤਾਂ ਅੰਮ੍ਰਿਤਪਾਲ ਸਿੰਘ ਦੇ ਮਦਰ ਦਮਦਮਾ ਸਾਹਿਬ ਇਕੱਠ ਦੀ ਕਾਲ ਦਿੰਦੇ ਨੇ ਵੀ ਭੋਗ ਖੰਡਤ ਪਰ, ਉਦੋਂ ਤਾਂ ਉੱਥੇ ਚਾਰ ਜਾਂ ਪੰਜ ਬੰਦੇ ਚਲੇ ਜਾਂਦੇ ਨੇ।
ਹੂੰ।
ਜਦੋਂ ਕਾਲ ਦਿੰਦੇ ਨੇ ਵੀ ਭਾਈ ਉਹਨਾਂ ਦੇ ਕਿਤੇ ਘਰੇ ਜਾਣਾ ਹੁੰਦਾ ਕਿਸੇ ਲੀਡਰ ਨੇ, ਫੇਰ ਪੰਜਾਹ ਪੰਜਾਹ ਗੱਡੀਆਂ ਜਾਂਦੀਆਂ ਨੇ ਸਾਡੇ ਲੀਡਰਾਂ ਦੀਆਂ ਕਈਆਂ ਦੀਆਂ।
ਹੂੰ।
ਮੈਂ ਕਿਸੇ ਸਪੈਸ਼ਲ ਤੇ ਆਪਣੀ ਪੁਆਇੰਟ ਕਰਦਾ ਵੀ ਉਦੋਂ ਕੀ ਗੱਲ, ਉਦੋਂ ਮੀਡੀਆ ਨੂੰ ਦਿਖਾਉਣਾ ਹੁੰਦਾ ਤੇ ਇਕੱਠ ਨਾ ਕਰਨਾ ਦਮਦਮਾ ਸਾਹਿਬ, ਉਦੋਂ ਸਰਕਾਰ ਦਾ ਕੋਈ ਡਰ ਹੁੰਦਾ? ਮੈਂ ਤਾਂ ਯਾਰ ਇਹ ਪੁੱਛਦਾ ਵੀ ਸਾਡੇ ਆਪਦੇ ਬੱਚਿਆਂ ਨਾਲ ਅਸੀਂ ਕਿਉਂ ਨਹੀਂ ਖੜਦੇ? ਪਹਿਲਾਂ ਦੀਪ ਸਿੱਧੂ ਆਇਆ, ਉਹਨੂੰ ਗਦਾਰ, ਅੰਮ੍ਰਿਤਪਾਲ ਆਇਆ, ਉਹ ਵੀ ਏਜੰਸੀਆਂ ਦਾ ਬੰਦਾ, ਫਿਰ ਹੁਣ ਤਾਂ ਭਾਨੇ ਸਿੱਧੂ ਨੂੰ ਵੀ ਕਹੀ ਚੱਲੋ ਏਜੰਸੀਆਂ ਦਾ ਬੰਦਾ, ਵੀ ਭਾਈ ਵੋਟਾਂ ਲਈ ਬੰਦੇ ਸ਼ਿੰਗਾਰੇ ਜਾ ਰਹੇ ਨੇ।
ਹੂੰ।
ਠੀਕ ਹੈ ਨਾ? ਵੀ ਆਪਦਾ ਕਿਰਦਾਰ ਵੀ ਸਹੀ ਰੱਖੋ ਭਾਈ, ਰਵੋ ਵੀ ਸਹੀ।
ਗੱਲ ਕਹੀ ਕਿ ਇੱਕ ਪ੍ਰੋਪਗੈਂਡਾ ਚਲਾਇਆ ਗਿਆ, ਕੁਝ ਥੋੜੀਆਂ ਜਿਹੀਆਂ ਗੱਲਾਂ ਵੱਧ ਹੋ ਰਹੀਆਂ ਕਿ ਵੀਡੀਓ ਬਣਾਈ ਗਈ, ਨੰਗਾ ਕਰਕੇ ਕੁੱਟਿਆ ਗਿਆ। ਤੁਹਾਨੂੰ ਕਿਉਂ ਲੱਗਦਾ ਇਹ ਗੱਲਾਂ ਝੂਠ ਨੇ? ਕਿਉਂ ਲੱਗਦਾ ਤੁਹਾਨੂੰ?
ਇਹ ਬਾਈ ਮੇਰੀ ਗੱਲ ਸੁਣੋ,
Lakha Sidhana ਕਹਿੰਦਾ ਮਿਲ ਕੇ ਆਏ ਉਹਨੂੰ, ਉਹਨਾਂ ਨੇ ਦੱਸਿਆ ਸਾਨੂੰ।
ਮੇਰੀ ਗੱਲ ਸੁਣੋ, ਨੰਗਾ ਜਿਹੜਾ ਕਰਨਾ ਜੇਲ੍ਹਾਂ 'ਚ ਅਸੀਂ ਵੀ ਜਾ ਕੇ ਆਏ ਹਾਂ, ਥਾਣੇ 'ਚ ਤੁਹਾਨੂੰ ਇੱਕ ਵਾਰੀ ਉਹਨਾਂ ਨੇ ਨੰਗਾ ਤਾਂ ਕਰਨਾ ਹੁੰਦਾ ਕਿਉਂ ਵੀ ਤੁਹਾਡੇ ਕੋਲੇ ਕੋਈ ਗਲਤ ਚੀਜ਼ ਨਾ ਹੋਵੇ।
ਹੂੰ।
ਉਹ ਤਾਂ ਇੱਥੇ ਕੈਨੇਡਾ 'ਚ ਵੀ ਕਰਦੇ ਨੇ,
ਜੀ।
ਆ ਸਾਰੇ ਬੈਠੇ ਨੇ ਬੁੱਧੀਜੀਵੀ, ਇੱਕ ਵੀ ਦਾ ਕਹਿ ਦੇਵੇ ਵੀ ਇਹ ਗੱਲ ਝੂਠ ਹੈ। ਉਹ ਤਾਂ ਕੈਨੇਡਾ 'ਚ ਵੀ ਬਾਈ ਨੰਗਾ, ਉਹ ਤਾਂ ਪਹਿਲਾਂ ਜਾਣਸਾਰ ਕਹਿਣਗੇ ਤੁਹਾਨੂੰ ਭਾਈ ਕੱਪੜੇ ਲਾ ਦੇ ਇੱਕ ਵਾਰੀ ਤੇ ਉਹ ਬੈਠ ਪੈਰਾਂ ਭਾਰ, ਤੇ ਉਹਨਾਂ ਨੇ ਐ ਹੁੰਦਾ ਵੀ ਅੰਦਰ ਕੋਈ ਆਪਦੇ ਗੁਪਤ ਅੰਗ ਕੋਈ ਨਾ ਲਕੋਈ ਹੋਵੇ ਚੀਜ਼, ਸਮਝ ਗਏ ਨਾ?
ਹੂੰ। ਹੂੰ ਹੂੰ। ਜੀ।
ਨੰਗਾ ਕਰਨਾ ਉਹ ਆਮ ਗੱਲ। ਅੱਛਾ, ਵੀਡੀਓ ਬਣਾਉਣੀ ਆ ਕਿਸੇ ਦੇ ਸਾਹਮਣੇ ਵੀ ਜੀ ਕਟਾਤਾ, ਦੇਖ ਵੀਰ ਉਹ ਪੋਲੀਟੀਕਲ ਗੱਲਾਂ ਨੇ, ਕੀਤਾ ਹੋਵੇ ਨਾ ਕੀਤਾ ਹੋਵੇ ਆਪਾਂ ਕਹਿ ਨਹੀਂ ਸਕਦੇ ਜਦੋਂ ਆਪਾਂ ਦੇਖੀ ਨਹੀਂ। ਦੂਸਰੀ ਗੱਲ, ਇੱਕ ਨਾ ਅੱਜ ਕੱਲ ਲੋਕਾਂ ਦੀ ਸਭ ਤੋਂ ਬੁਰੀ ਚੀਜ਼ ਇਹ ਹੈ ਵੀ ਅਸੀਂ ਸੁਣੀ ਸੁਣਾਈ ਗੱਲ ਤੇ ਯਕੀਨ ਕਰਦੇ ਹਾਂ।
ਉਹ ਫਲਾਣੇ ਨੇ ਕਹਿਤਾ ਜੀ, ਉਹਨੇ ਐਂ ਕਹਿਤਾ ਜੀ, ਉਹਨੇ। ਇੱਕ ਪਾਸੇ ਤਾਂ ਸਾਡੇ ਕਹਾਵਤ ਹੈ ਵੀ ਸੁਣੀ ਸੁਣਾਈ ਗੱਲ ਤੇ ਯਕੀਨ ਨਾ ਕਰੋ, ਅੱਖੀਂ ਦੇਖੀ ਤੇ ਕਰੋ।
ਹੂੰ
ਤੇ ਅਸੀਂ ਸੁਣੀ ਸੁਣਾਈ ਤੇ ਕਿਉਂ ਯਕੀਨ ਕਰੀਏ ਵੀ ਆਹ ਹੋ ਗਿਆ?
ਹੂੰ
ਇਹ ਤਾਂ ਕਹੇ ਆ,
ਤੁਹਾਨੂੰ ਲੱਗਦਾ ਲੱਖਾ ਵੀ ਜਾਂ ਕੋਈ ਹੋਰ ਜਿਹੜੇ ਲੀਡਰ ਜਾ ਰਹੇ ਨੇ ਉਹ ਵੀ ਆਪਣੀਆਂ ਚੋਣਾਂ ਦਾ ਹੁਣ ਇਸ ਵੇਲੇ ਪ੍ਰਚਾਰ ਵੀ ਤਾਂ ਚੱਲ ਰਿਹਾ ਪਿੰਡਾਂ 'ਚ?
ਇਹ ਤਾਂ ਵੀਰੇ ਪ੍ਰਚਾਰ ਹੈ। ਉਹ ਆਪ ਕਹਿੰਦੇ ਨੇ ਅਸੀਂ ਸਿਆਸੀ ਆ।
ਹੂੰ
ਲੱਖੇ ਨੇ ਕਦੋਂ ਮੁੱਕਰਿਆ ਵੀ ਉਹ ਉਹਨੇ ਕਿਹਾ ਹੋਵੇ ਵੀ ਮੈਂ ਸਮਾਜ ਸੇਵੀ ਆ? ਲੱਖਾ ਕਹਿੰਦਾ ਮੈਂ ਤਾਂ ਆਪ ਚੋਣਾਂ ਲੜਦਾ, ਮੈਂ ਤਾਂ ਸਿਆਸੀ ਆ।
ਹੂੰ
ਤੇ ਹੋ ਸਕਦਾ ਬਾਈ ਆਪਦੀ ਰਾਜਨੀਤੀ ਲਈ ਕੋਈ ਕੁਝ ਵੀ ਕਰ ਰਿਹਾ ਹੋਵੇ, ਪਰ ਆਪਾਂ ਨਹੀਂ ਪੁਆਇੰਟ ਕਰਦੇ ਫਿੰਗਰ, ਨਾ ਆਪਾਂ ਕਿਸੇ ਦੇ ਬਰਾਬਰ ਨਾ, ਉਹਨਾਂ ਦੀ ਬਹੁਤ ਘਾਲਣਾ ਹੈ। ਪਰ ਮੈਨੂੰ ਨਹੀਂ ਪਤਾ ਲੱਗਦਾ ਵੀ ਦੀਪ ਸਿੱਧੂ ਵਰਗੇ ਦੀਆਂ ਪਦੀੜਾਂ ਪਈਆਂ ਰਹਿੰਦੀਆਂ, ਅੰਮ੍ਰਿ.ਤ.ਪਾਲ ਅਰੈਸਟ ਵੀ ਹੋ ਜਾਂਦਾ, ਕਈ ਲੋਕਾਂ ਦੇ ਬਾਹਰੋਂ ਬਾਹਰ ਪਰਚੇ ਵੀ ਖਤਮ ਹੋ ਜਾਂਦੇ, ਸਾਰਾ ਕੁਝ ਹੋ ਜਾਂਦਾ, ਉਹਨਾਂ ਨੂੰ ਪੁਲਿਸ ਵੀ ਨਹੀਂ ਫੜਦੀ, ਹੈਨਾ?
ਹੂੰ ਜੀ
ਇਹ ਆ ਵੀ ਫਿਰ ਤਾਂ ਬੈਟਰ ਰਹਿੰਦੇ ਦੀਪ ਤੇ ਅੰਮ੍ਰਿ.ਤ.ਪਾਲ ਵੀ ਸਿਆਸੀ ਬਣ ਜਾਂਦੇ, ਕਾਹਨੂੰ ਐਵੇਂ ਧਰਮ ਦੀ ਗੱਲ ਕਰਦੇ? ਮੈਂ ਤਾਂ ਇੱਥੇ ਖੜਾ ਯਾਰ, ਜਿਹੜਾ Punjab ਦੀ ਗੱਲ ਕਰਦਾ ਚਲੋ ਉਹਨੂੰ ਝੱਲਣੀਆਂ ਜ਼ਰੂਰ ਪੈਂਦੀਆਂ ਨੇ, ਆਪਾਂ ਹਰੇਕ ਦੀ ਮੰਨ, ਪਰ ਵੀਰ ਬਣ ਕੇ ਮੈਂ ਤਾਂ ਇਹ ਕਹਿਣਾ ਵੀ ਜਿਹੜੇ Punjab ਲਈ ਬੈਠੇ ਹੋ ਨਾ, ਖੜੇ ਹੋ, ਪੈਸਾ ਕੋਈ ਆਪਾਂ ਨੇ ਖਾਣਾ ਨਹੀਂ, ਆਪਾਂ ਸੋਨਾ ਖਾ ਕੇ ਪੈਸਾ ਖਾ ਕੇ ਜਿਉਂਦੇ ਨਹੀਂ ਰਹੇ, ਖਾਣੀ ਰੋਟੀ ਹੋਈ ਆ।
ਹੂੰ।